ਖੰਡਿਆ ਤੇ ਖੇਡਣੇ ਕੈਂਪੀ ਹੈ ਫਿਰ।
ਹਾਂ ਵੀਰੇ।
ਪਚਵੰਜਾ ਦੇ।
ਹਾਂਜੀ।
ਫਾਰਮ ਟਰੈਕ ਦੇ।
ਹਾਂਜੀ।
ਇਹ ਕੀ ਕਰਨ ਲੱਗੇ ਫਿਰ?
ਇਹ ਵੀਰੇ ਤਿਆਰ ਕਰਦੇ ਆ ਟਰੈਕਟਰ।
ਇੱਕ ਉਹ ਖੋਲੀ ਖੜੇ ਹੋਗੇ।
ਉਹਨੂੰ ਵੀ ਤਿਆਰ ਕਰਦੇ ਵੀਰੇ।
ਇਹ ਦੋਨੇ ਬਾਹਰ ਭੇਜਣੇ
ਅੱਛਾ, ਉਹਨੂੰ ਵੀ ਤਿਆਰ ਕਰਦੇ ਹੋ?
ਹਾਂ ਹਾਂ, ਬਾਹਰ ਭੇਜਣੇ ਜੀ।
ਬਾਹਰ ਤੋਰਨੇ ਆ? ਹੈ ਓਏ, ਕਿੱਥੇ ਭੇਜਣੇ ਆ?
ਦੋਨੇ ਬਾਹਰ ਭੇਜਣੇ ਆ ਇਹ ਟਰੈਕਟਰ ਕੈਨੇਡਾ।
ਕੈਨੇਡਾ
ਹਾਂਜੀ
ਹਾਂ ਹਾਂ, ਦੋਨੇ ਹੀ।
ਦੀਪੂ ਕੋਲੇ। ਠੀਕ ਆ, ਹੁਣ ਸਾਰਾ ਕੰਮ ਕਰਨਾ ਇਹਨਾਂ ਦਾ।
ਹਾਂਜੀ।
ਦੋਨਾਂ ਦਾ ਸਾਰਾ ਕੰਮ ਕਰਨਾ ਫੁੱਲ।
ਫੁੱਲ ਬਟਾਈ ਫੁੱਲ ਜਮਾ।
ਠੀਕ ਆ, ਲੈ ਵੀ ਕੈਂਪੀ ਕਹਿੰਦਾ ਬਾਹਰ ਤੋਰਨਾ ਕੈਨੇਡਾ ਹੈ।
ਹਾਂਜੀ।
ਪਹਿਲੇ ਟਰੈਕਟਰ ਨੇ ਕੈਂਪੀ ਦੇ ਇਹ, ਹੈਨਾ, ਜ਼ਿੰਦਗੀ ਦੇ ਕੈਂਪੀ।
ਜਮਾ ਹੀ ਜਮਾ। ਹਾਂਜੀ।
ਉਹ ਕਿੰਨੇ ਕੁ ਖੋਲਤੇ ਹੋਣਗੇ ਟਰੈਕਟਰ ਤਾਂ?
ਉਹ ਪਤਾ ਹੀ ਨਹੀਂ ਉਹਦਾ ਵੀ ਕਿੰਨੇ ਕੁ ਕਰਤੇ ਜੀ, ਪਰ ਆ ਤਿਆਰ ਵਾਲੇ ਤੈਨੂੰ ਪਤਾ ਹੀ ਆ ਜਿਹੜੇ ਕਰੇ।
ਅੱਛਾ, ਹਾਂ, ਲੈ ਵੀ ਜਿਹੜਾ ਕੈਂਪੀ ਨੂੰ ਜਾਣਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ।
ਹਾਂਜੀ।
ਤੇ ਇਹ ਫਾਏ ਪਚਵੰਜਾ ਤੇ ਉਹ ਛੱਤੀ ਸੌ ਹੈ।
ਹਾਂ, ਉਹ ਸੱਤੀ ਸੌ ਆ ਜੀ।
ਉਹ ਸੱਤੀ ਸੌ ਹੈਗਾ।
ਛੱਤੀ ਸੌ ਦੀਆਂ ਗੁੱਡੀਆਂ ਘਕਾਤੀਆਂ ਹੈ।
ਹਾਂਜੀ
ਦੋਨਾਂ ਦਾ ਸਮਾਨ ਲਾ ਕੇ ਅੱਡ ਉੱਡ ਕਰਤਾ ਸਾਰਾ ਦਾ, ਫੁੱਲ ਕੰਮ ਕਰਨਾ
ਹਾਂ, ਹੁਣ ਫੁੱਲ ਕੰਮ ਕਰਕੇ ਫੇਰ ਤੋਰਨੇ ਆ।
ਹਾਂ।
ਫੇਰ ਭੇਜਾਂਗੇ।
ਹਾਂਜੀ ਹਾਂ।
ਠੀਕ ਆ, ਉਹ ਬਾਹਰਲਿਆਂ ਦੇ ਕੰਪਲੇਂਟਾਂ ਬਹੁਤ ਆਉਂਦੀਆਂ ਨੇ ਹੁਣ। ਇੱਕ ਦਾ ਕੇਸ ਉਲਝਿਆ ਪਿਆ ਹੁਣ
ਬਾਈ ਕੇਸ ਦਾ ਮੇਰੀ ਗੱਲ ਸੁਣਾ,
ਅੱਛਾ ਜੀ।
ਹੈ।
ਨਾਲ ਦੀ ਨਾਲ ਵੀਡੀਓ ਤੇ ਦੱਸਾਂਗੇ ਵੀ ਕੀ ਕੰਮ ਕਰਤਾ ਦਾ।
ਹਾਂ ਹਾਂ ਹਾਂ।
ਠੀਕ ਆ, ਉਹ ਜਿਵੇਂ ਕਹਿੰਦੇ ਨੇ ਐਨ ਆਰ ਆਈ ਕਹਿ ਕੇ ਫਿਰ ਠੱਗ ਲੈਂਦੇ ਨੇ ਇੱਥੇ ਲੋਕ।
ਆਪਣੇ ਕੋਲ ਠੱਗਣ ਵਾਲਾ ਕੰਮ ਨਹੀਂ ਜੀ।
ਠੀਕ ਆ, ਹੁਣ ਵੀਰਾਂ ਦੀਆਂ ਕੰਪਲੇਂਟਾਂ ਬਹੁਤ ਆਉਂਦੇ, ਫੋਨ ਆਉਂਦੇ ਨੇ।
ਹਾਂ ਬਈ। ਅੱਛਾ ਜੀ।
ਕੱਲ ਵੀ ਆਇਆ ਸੀ ਸਿਕੰਦਰ ਦਾ ਇੱਕ ਦਾ, ਉਹਦੇ ਰੰਗ ਕਰਿਆ, ਰੰਗ ਕਹਿੰਦੇ ਟੂਕੇ ਦਾ do ਪਾਉਂਦਾ, ਪਰ ਉਹ ਰੰਗ 'ਚ ਵੀ ਉਹਨਾਂ ਨੇ ਗੜਬੜ ਕਰਤੀ।
ਅੱਛਾ। ਹਾਂ ਜੀ। ਅੱਛਾ।
ਨਾ,
ਆਪਾਂ ਵੀਰੇ ਦੇਖੋ, ਆਪਾਂ ਤਾਂ ਤਿਆਰ ਕਰਕੇ ਦੇਣਾ ਟਰੈਕਟਰ, ਬਾਕੀ ਰੰਗ ਵਾਲੇ ਦੀ ਉਹ ਆ।
ਤਾਂ ਤੇ ਮਕੈਨੀਕਲ ਕੰਮ ਕਰਦਾ।
ਹਾਂ, ਆਪਾਂ ਤਾਂ ਰਿਪੇਅਰ ਕਰਨੀ ਹੈ ਜੀ ਫੁੱਲ।
ਠੀਕ ਆ, ਮੂਹਰੋਂ ਲੈ ਕੇ ਹੁਣ ਮਗਰੋਂ ਲੈ ਕੇ ਮੂਹਰ ਨੂੰ ਕਰਨਾ ਹੈ।
ਬਸ ਜੀ।
ਅੱਗੇ ਲੋਕ ਕਹਿੰਦੇ ਨੇ ਮੂਹਰੋਂ ਲੈ ਕੇ ਮਗਰੋਂ ਨਿਕਲਦੇ ਆ, ਮੈਂ ਮੂਹਰ ਨੂੰ ਜਾਣਾਗਾ।
ਹਾਂ, ਆਪਾਂ ਮਗਰੋਂ ਮੂਹਰ ਨੂੰ ਜਾਣਾ ਜੀ। ਹਾਂਜੀ ਹਾਂ
ਠੀਕ ਆ, ਤੇ ਸਾਰੇ ਕੰਮ ਕਰਨਾ ਏ ਟੂ ਜ਼ੈਡ ਦਾ,
ਹਾਂ ਹਾਂ, ਫੁੱਲ ਜੀ।
ਸਾਰਾ ਫੁੱਲ
ਖੋ ਕੱਲਾ ਕੱਲਾ ਅੰਗ ਪਸਲੀ ਕੱਲੀ ਕੱਲੀ ਕਰ ਦੇਣੀ ਆ।
ਆ ਜਮਾ ਸਾਰਾ ਅੱਡ ਕਰਾਂਗੇ, ਕੱਲਾ ਕੱਲਾ
ਜਮਾ ਜਮਾ। ਬਾਕੀ ਆਹ ਦੇਖ ਲਓ, ਤੁਹਾਡੇ ਸਾਹਮਣੇ ਪਿਆ,
ਹਾਂ, ਠੀਕ ਆ।
ਕੱਲਾ ਕੱਲਾ ਕਰਾਂਗੇ ਜਮਾ।
ਆਹ ਦੇਖ ਲਓ।
ਆਹ ਤਾਂ ਪੱਲੀਆਂ ਚ ਲੁਕੋਈ ਬੈਠਾ ਵੀ, ਇਧਰੋਂ ਰੇਤਾ ਰੂਤਾ ਆਉਂਦਾਗਾ।
ਹਾਂ,
ਇਹ ਫਿਰ ਐਸੀ ਹਵਾ ਚੱਲਦੀ ਸੀ ਨਾ, ਤਾਂ ਲਪੇਟਿਆ ਸੀ ਪਹਿਲਾਂ।
ਠੀਕ ਆ,
ਆ ਬੰਦ ਪਏ ਨੇ, ਆ
ਹਾਂ
ਇਹ ਕਰਾਉਣ ਤਾਂ ਵਧੀਆ ਪਿਆ ਨਾ।
ਹਾਂ ਬਾਈ।
ਸਾਰਾ ਜਗਾੜੀ ਸਾਰਾ ਹੁਣ ਨਵਾਂ ਪਾਉਣਾ ਏ ਟੂ ਜ਼ੈਡ ਹੀ, ਕੱਲਾ ਕੱਲਾ ਨਟ ਬੋਲਟ ਹੈ।
ਸਾਰਾ ਨਵਾਂ ਹੀ ਪਾਵਾਂਗੇ।
ਹਾਂ ਬਾਈ।
ਪੂਰਾ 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 ਜਮਾ
ਠੀਕ ਆ, ਬਣਾ ਦੇਣਾ ਚੋ ਪੱਚੀ ਮਾਡਲ
ਹੂੰ। ਹਾਂ
ਜਮਾ ਜਮਾ।
ਟੀ ਟਵੰਟੀ ਪਚਵੰਜਾ ਹਨਾ।
ਹਾਂ ਬਾਈ। ਹਾਂ
ਹੁਣ ਇਹ ਕੱਲਾ ਪਚਵੰਜਾ ਫਾਰਮ ਟਰੈਕ ਫਿਰ ਟੀ ਟਵੰਟੀ ਕਰ ਦੇਣਾ।
ਬਸ ਜੀ।
ਵੀਡੀਓ ਸਾਰਾ ਕੁਝ ਦਿਖਾਵਾਂਗੇ।
ਠੀਕ ਠੀਕ ਆ, ਉਹਦਾ ਸਾਫ ਤਾਂ ਬਹੁਤ ਪਿਆ ਸੀ ਟਰੈਕਟਰ ਜਿਹਾ ਰਹਿਣਾ ਕੰਡੀਸ਼ਨ ਦੇ ਹਿਸਾਬ ਨਾਲ ਤਾਂ ਹੈਨਾ।
ਹੂੰ ਹੂੰ। ਹੋਰ ਬਾਈ। ਹੂੰ
ਮਾਡਲ ਨੜਿਨਵੇਂ ਆ ਇਹ।
ਦੇਖੀ ਮਾਡਲ ਨੜਿਨਵੇਂ ਆ ਇਹ।
ਹਾਂ,
ਹੂੰ।
ਠੀਕ ਆ, ਉਹ ਸਾਂਭ ਚ ਚੱਲਿਆ ਹੋਇਆ ਟਰੈਕਟਰ ਹੈ ਨਾ, ਐ
ਹਾਂ ਜੀ।
ਸਾਫ ਸੁਥਰਾ।
ਗਲਿਆ ਗੁਲਿਆ ਨਹੀਂ ਕਿਸੇ ਪਾਸਿਓਂ ਜਮੀ। ਇਹਦਾ ਹਿੱਸਾ ਫਿਰ ਆ ਦੂਜਾ ਹੀ ਆਇਆ ਫੋਰਡ ਵਾਲਾ, ਇਹਦੇ ਦੂਜਾ ਨਹੀਂ ਆਇਆ ਸੀਗਾ, ਇਹਨਾਂ ਦੇ ਹੀ ਆਇਆ
ਇਹ ਦੂਜਾ ਨਹੀਂ ਆਇਆ, ਇਹੀ ਆਏਗਾ, ਇਹੀ ਆਇਆ ਇਹਨਾਂ ਦੇ।
ਹਾਂ ਬਾਈ।
ਵਿੱਚ ਟਰੈਕਟਰਾਂ ਦੇ ਆਇਆ ਨਾ ਉਹ ਟੀ ਟਵੰਟੀ ਆ ਦੋ ਹਜ਼ਾਰ ਚ ਆਇਆ।
ਉਹ ਉੱਚੇ ਮਾਡਲਾਂ ਚ ਆਇਆ, ਦੋ ਹਜ਼ਾਰ ਚ ਆਏਗਾ।
ਫਿਰ ਹਿੱਸਾ ਵੀ ਲਾਉਣਾ ਪਊ ਇਹਦੇ ਤੋਂ ਲੈ ਕੇ।
ਸਾਰਾ ਕੁਝ ਕਰਨਾ ਪਊ।
ਹਾਂ, ਲਾਵਾਂਗੇ ਬਾਈ, ਸਾਰਾ ਕਰਾਂਗੇ।
ਠੀਕ ਆ ਠੀਕ ਆ, ਇੰਜਨ ਉਂਜਨ ਫਿਰ ਇਹਦਾ ਕਿਹੜਾ ਕਰਨਾ?
ਹੂੰ।
ਸਾਰਾ
ਇੰਨੇ ਵੱਡਾ ਬਣਾਵਾਂਗੇ ਬਾਈ ਇਹਨੂੰ।
ਈ ਡੀ ਆਈ ਕਰਨਾ ਉਹ, ਇਹਨੂੰ ਤਾਂ ਈ ਡੀ ਆਈ ਕਰਦੇ ਹਨਾ।
ਹਾਂ ਹਾਂਜੀ, ਇਹਨੂੰ ਵੱਡਾ ਬਣਾਵਾਂਗੇ।
ਹੁਣ ਦੂਜੇ ਨੂੰ ਤਾਂ ਜਿਵੇਂ ਦੂਜੇ ਹੋ ਗਏ ਟਰੈਕਟਰ ਨਾਟਕਾਂ ਵਗੈਰਾ, ਉਹ ਤਾਂ ਡੀ ਆਈ ਹੋ ਜਾਂਦੇ ਨੇ,
ਇਹ ਡੀ ਆਈ
ਹਾਂ ਹਾਂ ਹਾਂ।
ਇਹ ਈ ਡੀ ਆਈ ਹੋ ਜਾਂਦਾ ਹੈ। ਕਿੰਨੀ ਪਾਵਰ ਕਰ ਦੇਣੀ ਆ ਫਿਰ ਇਹਦੀ ਹੁਣ?
ਪਾਵਰ ਜਿਹੜੀ ਆਪਣੇ ਸੱਠ ਪਚਵੰਜਾ ਵਾਲੀ ਆਉਂਦੀ ਹੈ, ਤਰਵੰਜਾ ਵਾਲੀ ਜਿਹੜੀ ਉਹ ਪਾਵਰ।
ਹਾਂ, ਸੱਠ ਦਾ ਹੋ ਜੂ ਫਾਰਮ ਟਰੱਕ, ਸੱਠ ਬਣ ਜੂ ਜਮਾ।
ਹਾਂ ਬਸ ਬਸ। ਹਾਂਜੀ ਹਾਂਜੀ।
ਠੀਕ ਆ, ਜਮਾ ਖਲਿਆਰ ਤੇ ਮਿੱਤਰੋ ਦੋਨੇ ਕੈਂਪੀ ਨੇ ਫੋੜ ਆ ਪਏ ਨੇ ਤੇ ਟਾਇਰ ਟੂਰਾਂ ਦਾ ਲਾਏ ਪਏ, ਜਿਵੇਂ ਰਾਜੂ ਕੁਆੜੀਆ ਬਣਾਤਾ ਹੈ ਜਮਾ ਹੈ ਓਏ।
ਹਾਂ ਬਾਈ ਹਾਂ, ਰਾਜੂ ਗਵਾੜੀਆ ਹੁਣ।
ਤੇ ਮਿੱਤਰੋ ਕੱਲਾ ਕੱਲਾ ਨਟ ਬੋਲਟ ਖੋਲ ਕੇ ਕਹਿੰਦਾ ਸਾਰਾ ਸਮਾਨ ਪਾਉਣਾ ਹੈ।
ਹੂੰ। ਹਾਂ
ਹਾਂ, ਟਰੈਕਟਰ ਕ- ਤਿਆਰ ਕਰੇ ਮਿਲ ਜਾ ਕਰਨਗੇ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਹੋ ਸਹੂਲਤ ਹੈ ਨਾ।
ਹਾਂ ਹਾਂ ਬਾਈ।
ਹੁਣ ਪਹਿਲਿਆਂ ਨੂੰ ਹੱਥ ਪਾਇਆ ਗਿਆ, ਪਹਿਲੇ ਦੋ ਨੂੰ ਹੱਥ ਪਾਇਆ, ਇੱਕ ਪਚਵੰਜਾ ਨੂੰ ਤੇ ਇੱਕ
ਹਾਂ ਹਾਂ,
ਚੱਲਦੀ ਸੀ ਯਾਰ ਨਾ।
ਸੱਤੀ ਸੌ ਨੂੰ ਪੂਰੇ ਨੂੰ।
ਖੋਲ ਦੇ ਵੀਰੇ, ਖੋਲ ਦੇ।
ਮਿੱਤਰੋ, ਸੱਤੀ ਸੌ, ਉਹ ਸੱਤੀ ਸੌ ਕਿਹੜਾ ਮਾਡਲ ਆ? ਇਹ ਤਿਰਾਨਵੇਂ ਤੇ ਉਹ ਨੜਿੰਨਵੇਂ ਮਾਡਲ ਆ ਮਿੱਤਰੋ। ਦੇਖੋ, ਇਹ ਵੀ ਖਲਿਆਰਤਾ ਜਮਾ, ਇਹ ਵੀ ਮੋਡੀਫਾਈ ਹੋਣਾਗਾ। ਆ ਦੇਖੋ, ਇਹਨੇ ਟੂਬਾਂ ਟਾਬਾਂ ਉਹਦੇ ਤਾਂ ਚੱਲ ਟ- ਇਹਦੇ ਟੂਬਾਂ ਬਦਲਣੀਆਂ ਪੈਣਗੀਆਂ, ਲਿਆ ਕੇ ਪਾਉਣੀਆਂ ਪੈਣਗੀਆਂ। ਇਹਦੀਆਂ ਟੂਬਾਂ ਚੱਲ ਜਾਣਗੀਆਂ, ਇਹਨਾਂ ਦੇ ਹਿੱਸੇ ਲਿਆਉਣੇ ਪੈਣਗੇ, ਹਿੱਸੇ ਵਗੈਰਾ ਵੀ ਫਿਰ ਲਿਆ ਕੇ ਲਾਉਣੇ ਪੈਣਗੇ ਪਾਵਰ ਵਾਲੇ ਨਾ।
ਉਹਦੇ
ਸਪੈਂਡਲ ਤਰਾਨਵੇਂ ਮਾਡਲ ਦੇ ਨਾਲ ਦੇ ਨੇ।
ਨਾਲ ਦੇ ਨੇ ਉਹਦੇ।
ਹਾਂ, ਦੋਨੇ।
ਠੀਕ ਆ, ਬਸ ਸਾਂਭ ਤੇ ਚੱਲਿਆ ਹੋਇਆ ਟਰੈਕਟਰ ਉਹਦਾ ਤਾਂ ਆਪ ਹੀ ਨਹੀਂ ਲਿਆ ਯਾਰ, ਹਨਾ?
ਹੂੰ।
ਸਪੈਂਡਲ ਤੇ ਕ੍ਰੈਂਕ
ਹਨਾ,
ਵੀਡੀਓ ਵੀ ਨਹੀਂ ਚੱਲੀ ਬਾਈ, ਵੀਡੀਓ ਵੀ ਨਹੀਂ ਚੱਲੀ।
ਪੀਟੀਓ ਵੀ ਨਹੀਂ ਚੱਲੀ ਹਜੇ ਤੱਕ ਇਹਦੀ। ਲੈ ਮਿੱਤਰੋ, ਪੀਟੀਓ ਵਾਲਾ ਕਵਰ ਆ ਨਾ ਜਿਹੜਾ, ਇਹ ਵੀ ਨਹੀਂ ਹਜੇ ਤੱਕ ਲਾਇਆ ਸੱਤੀ ਸੌ ਦਾ। ਕਰੈਂਕ ਕਰੂੰਕ ਥੱਲਿਓ ਦੇਖੋ ਯਾਰ ਤੁਸੀਂ, ਐ ਪੈਣ ਜਮਾਂ ਸੀਸੇ ਵਰਗੇ ਆ ਗਰਾਰੀਆਂ ਨਾ, ਐ ਪੈ ਕੱਲਾ ਕੱਲਾ ਦੰਦਾ ਦੇਖੋ ਤਿਰਾਨਵੇਂ ਮਾਡਲ ਦਾ। ਤੇ ਆਹ ਦੇਖੋ, ਪੀਟੀਓ ਕਵਰ ਵੀ ਨਹੀਂ ਹਜੇ ਤੱਕ ਸੱਤੀ ਸੌ ਦਾ ਖੋਲਿਆ ਸੀਗਾ, ਪਰ ਹੁਣ ਸਾਰਾ ਰੀ ਪੇਅਰ ਹੋ ਜਾਣਾ ਇਹ ਟਰੈਕਟਰ। ਤੇ ਬਾਕੀ ਕੈਂਪੀ ਨਾਲ ਕਰ ਲਿਓ ਕੰਟੈਕਟ, ਜਿਹੜੇ ਵੀਰ ਨੇ ਕਰਨਾ ਹੋਇਆ ਟਰੈਕਟਰ ਤਿਆਰ ਕਰਵਾਉਣ ਲਈ ਨਾ। ਕੈਂਪੀ ਵਰਕਸ਼ਾਪ ਧਨੌਲੀ ਆ, ਆਲ ਰਾਊਂਡਰੀ ਆ ਉਹ ਵੀ ਹੈ, ਆਲ ਰਾਊਂਡਰੀ ਆ, ਜਿੱਥੇ ਬੋਲ ਮਾਰਦਾ ਉੱਥੇ ਹਾਜ਼ਰ ਆ।
ਹਾਂਜੀ ਹਾਂ ਵੀਰੇ, ਹਾਂ। ਬਸ ਆਹੀ ਆਪਣੀ ਤਾਂ ਤੁਹਾਨੂੰ ਪਤਾ ਹੀ ਹੈ। ਹਾਂ ਜੀ ਹਾਂ, ਬਸ।
ਠੀਕ ਆ, ਤੇ ਬਾਕੀ ਮਿੱਤਰੋ ਕਰ ਦਿਓ ਵੀਡੀਓ ਨੂੰ ਸ਼ੇਅਰ।
ਹਾਂ, ਇੱਧਰ ਆ, ਸਿੱਟ ਲਾ।
ਧੰਨਵਾਦ ਜੀ।